ਤੈਨੂੰ ਸ਼ਰਮ ਆਉਂਦੀ ਹੈ ਦਾੜ੍ਹੀ ਰੱਖਦੇ ਨੂੰ, ਤੈਨੂੰ ਪੰਜ ਕਕਾਰ ਧਾਰਨ ਕਰਦੇ ਨੂੰ, ਅੰਮ੍ਰਿਤ ਛਕਦੇ ਨੂੰ ਤੈਨੂੰ ਸ਼ਰਮ ਆਉਂਦੀ ਹੈ। ਫਿਰ ਮਹਾਰਾਜ ਕਹਿੰਦੇ ਕੂਕਰ ਸੂਕਰ ਭਰਮਤੇ ਤਉ ਲਾਜ ਨਾ ਆਈ। ਕਹਿੰਦੇ ਕੁੱਤਿਆਂ ਤੇ ਸੂਰਾਂ ਦੀ ਜੂਨਾਂ ਵਿੱਚ ਜਦੋਂ ਫਿਰੇਗਾ, ਰੂੜੀਆਂ ਤੇ ਗੰਦ ਫਰੋਲੇਗਾ, ਉਦੋਂ ਤੈਨੂੰ ਸ਼ਰਮ ਨਹੀਂ ਆਊਗੀ? ਇਸ ਕਰਕੇ ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਮਨ ਵਿੱਚ ਖੋਜ ਰੋਜ਼ ਕਿ ਅੱਜ ਮੈਂ ਕੀ ਕੀਤਾ। ਦਿਨ ਚੜ੍ਹ ਗਿਆ ਜਿਹੜਾ ਗਿਆ, ਦਿਨ ਚੜ੍ਹ ਗਿਆ ਗਿਆ, ਰੈਣ ਗਈ ਮਤ ਦਿਨ ਵੀ ਜਾਏ। ਇਹ ਤਾਂ ਸਮਾਂ ਆਪਣੀ ਚਾਲ ਨਾਲ ਤੁਰਿਆ ਜਾਂਦਾ ਹੈ। ਪਰ ਇਸ ਸਮੇਂ ਨੂੰ ਸੰਭਾਲ, ਗੁਰੂ ਵਾਲਾ ਹੋ, ਅੰਮ੍ਰਿਤ ਛਕ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ, ਕਿਸੇ ਦੇਹਧਾਰੀ ਗੁਰੂ ਨੂੰ ਨਹੀਂ ਗੁਰੂ। ਇਹ ਮਰਜ਼ਾਦਾ ਗੁਰੂ ਕਾ ਸਿੱਖਾਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਉਂਦੇ ਸੀ ਨਾ, ਅੱਗੇ ਗੁਰੂ ਦੇ ਲੜ, ਤੈਨੂੰ ਸ਼ਰਮ ਆਉਂਦੀ ਹੈ ਦਾੜ੍ਹੀ ਰੱਖਦੇ ਨੂੰ, ਤੈਨੂੰ ਪੰਜ ਕਕਾਰ ਧਾਰਨ ਕਰਦੇ ਨੂੰ, ਅੰਮ੍ਰਿਤ ਛਕਦੇ ਨੂੰ ਤੈਨੂੰ ਸ਼ਰਮ ਆਉਂਦੀ ਹੈ। ਫਿਰ ਮਹਾਰਾਜ ਕਹਿੰਦੇ ਕੂਕਰ ਸੂਕਰ ਭਰਮਤੇ ਤਉ ਲਾਜ ਨਾ ਆਈ। ਕਹਿੰਦੇ ਕੁੱਤਿਆਂ ਤੇ ਸੂਰਾਂ ਦੀ ਜੂਨਾਂ ਵਿੱਚ ਜਦੋਂ ਫਿਰੇਗਾ, ਰੂੜੀਆਂ ਤੇ ਗੰਦ ਫਰੋਲੇਗਾ, ਉਦੋਂ ਤੈਨੂੰ ਸ਼ਰਮ ਨਹੀਂ ਆਊਗੀ? ਇਸ ਕਰਕੇ ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਮਨ ਵਿੱਚ ਖੋਜ ਰੋਜ਼ ਕਿ ਅੱਜ ਮੈਂ ਕੀ ਕੀਤਾ। ਦਿਨ ਚੜ੍ਹ ਗਿਆ ਜਿਹੜਾ ਗਿਆ, ਦਿਨ ਚੜ੍ਹ ਗਿਆ ਗਿਆ, ਰੈਣ ਗਈ ਮਤ ਦਿਨ ਵੀ ਜਾਏ। ਇਹ ਤਾਂ ਸਮਾਂ ਆਪਣੀ ਚਾਲ ਨਾਲ ਤੁਰਿਆ ਜਾਂਦਾ ਹੈ। ਪਰ ਇਸ ਸਮੇਂ ਨੂੰ ਸੰਭਾਲ, ਗੁਰੂ ਵਾਲਾ ਹੋ, ਅੰਮ੍ਰਿਤ ਛਕ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ, ਕਿਸੇ ਦੇਹਧਾਰੀ ਗੁਰੂ ਨੂੰ ਨਹੀਂ ਗੁਰੂ। ਇਹ ਮਰਜ਼ਾਦਾ ਗੁਰੂ ਕਾ ਸਿੱਖਾਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਉਂਦੇ ਸੀ ਨਾ, ਅੱਗੇ ਗੁਰੂ ਦੇ ਲੜ।